ਮੇਰੇ ਨਾਲ ਨਾਲ ਤੁਸੀਂ ਸਾਰੇ ਗਾਓ। ਜਪ ਲੈ ਰਾਮ ਨੂੰ, ਧਿਆ ਲੈ ਰਾਮ ਨੂੰ। ਜਪ ਲੈ ਰਾਮ ਨੂੰ, ਰਾਮ ਨੂੰ, ਧਿਆ ਲੈ ਰਾਮ ਨੂੰ। ਔਰ ਇੱਕ ਗੱਲ ਮੈਨੂੰ ਲੱਗਦਾ ਕਹਿ ਦੇਣੀ ਚਾਹੀਦੀ ਹੈ, ਆ ਮੂਵੀ ਬਣਾਉਣਾ। ਇਸ਼ਕ ਚ ਕੀ ਰੱਖਿਆ, ਪਤਾ ਨਾ ਟਿਕਾਣਾ ਦੱਸਦੀ, ਪਤਾ ਨਾ ਟਿਕਾਣਾ ਦੱਸਦੀ, ਤੇ ਨਾਮ ਜੋਗੀਆਂ ਦੀ ਧੀ ਰੱਖਿਆ, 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 ਧੀ ਰੱਖਿਆ, ਨਾਮ ਜੋਗੀਆਂ ਦੀ ਧੀ ਰੱਖਿਆ। ਇੱਕ ਦੋ ਬੇਨਤੀਆਂ ਹੈ।
ਸਾਡੇ ਮਹਾਰਾਜ ਸੰਜੇ ਮੁਨੀ ਜੀ ਔਰ ਜਿੰਨੇ ਵੀ ਸਾਡੇ ਇਸ ਮੰਚ ਦੇ ਉੱਤੇ ਬਿਰਾਜਮਾਨ ਸਾਧੂ ਸੰਤ ਔਰ ਜਾਣੇ ਮਾਨੇ ਹਸਤੀਆਂ, ਮੇਰੇ ਵੱਲੋਂ ਮਹਾਰਾਜ ਦੀ ਤੇ ਵੈਸੇ ਕਿਰਪਾ ਤੁਹਾਡੇ ਸਾਰੇ ਤੇ ਹੈ ਹੀ ਹੈ। ਮੈਂ ਆਪਣੇ ਵੱਲੋਂ ਵੀ ਮਹਾਰਾਜ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਮਾਂ ਵੈਸ਼ਨੋ ਅੱਗੇ ਮੈਂ ਪ੍ਰਾਰਥਨਾ ਕਰਦਾ, ਸਾਡੇ ਸਾਰੇ ਹੀ ਕੌਂਸਟੀਚੁਐਂਸੀ ਦੇ ਸਭ ਤੁਸੀਂ ਲੋਕੀ ਮੇਰੇ ਭੈਣ ਭਰਾ ਹੋ, ਤੁਹਾਡੇ ਉੱਤੇ ਮਹਾਮਾਈ ਦੀ ਅਪਾਰ ਕਿਰਪਾ ਬਣੀ ਰਵੇ। ਤੁਸੀਂ ਸਾਰੇ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੋ, ਇਹ ਮੇਰੀ ਕਾਮਨਾ ਹੈ। ਅਸੀਂ ਵੀ ਜਾਗਰਣ ਕਰਾਉਂਦੇ ਹਾਂ, ਅਸੀਂ ਵੀ ਛਿੰਝ ਮੇਲੇ ਕਰਾਉਂਦੇ ਹਾਂ, ਇਹ ਕੋਈ ਛੋਟਾ ਕੰਮ ਨਹੀਂ। ਇਹ ਮਹਾਰਾਜ ਦੀ ਬਖਸ਼ ਹੁੰਦੀ ਹੈ, ਮਹਾਰਾਜ ਦੀ ਅਪਾਰ ਕਿਰਪਾ ਹੁੰਦੀ ਹੈ ਤੇ ਤਾਂ ਹੀ ਜਾਗਰਣ ਕੀਤੇ ਜਾਂਦੇ ਆ। ਔਰ ਜਿੱਥੇ ਜਾਗਰਣ ਹੁੰਦੇ ਆ, ਉੱਥੇ ਸਮਝ ਲਓ ਵੀ ਮਹਾਮਾਈ ਦਾ ਵਾਸ ਹੈ। ਤੇ ਜਿੰਨੇ ਵੀ ਤੁਸੀਂ ਮੇਰੇ ਭੈਣ ਭਰਾ ਆਏ ਹੋ, ਬੜੇ ਅੱਛੇ ਤਰੀਕੇ ਦੇ ਨਾਲ ਬੈਠ ਕੇ, ਅਨੁਸ਼ਾਸਨ 'ਚ ਰਹਿ ਕੇ ਤੁਸੀਂ ਇਹ ਜਾਗਰਣ ਸੁਣਨਾ ਹੈ।
ਜਿੰਨੇ ਮਰਜ਼ੀ ਗਾਇਕਾਰ ਲਿਆਓ, ਪਰ ਕੰਵਰ ਗਰੇਵਾਲ ਵਰਗਾ ਕੋਈ ਗਾਇਕਾਰ ਨਹੀਂ।
ਜੋਗਿੰਦਰ ਪਾਲ ਜਿੰਦਾਬਾਦ।
ਮੈਂ ਵੀ 27 ਅਕਤੂਬਰ ਨੂੰ ਮੇਰੇ ਵੀ ਫਾਰਮ ਹਾਊਸ ਤੇ ਮੇਲਾ ਹੁੰਦਾ ਹੈ। ਤੋ ਕੰਵਰ ਗਰੇਵਾਲ ਮਹਾਰਾਜ ਇਸ ਵਾਰ ਮਿਲੇ ਨਹੀਂ, ਉਹ ਕਹਿੰਦੇ ਵੀ ਮੈਂ ਫਾਰਨ 'ਚ ਹਾਂ। ਤੇ ਹੁਣ ਮੈਨੂੰ ਨਹੀਂ ਪਤਾ ਇਹਨੇ ਕੀਤਾ ਕੋਈ।
ਗੁਰਲੇਜ ਅਖਤਰ। ਗੁਰਲੇਜ ਅਖਤਰ।
ਗੁਰਲੇਜ ਅਖਤਰ ਹੈ ਜੀ। ਇਹ ਮੁੰਡੇ ਦੀ ਆਵਾਜ਼ ਦੇਖੀ ਹੈ, ਗੁਰਦਾਸ ਮਾਨ ਵਰਗੀ ਲੱਗ ਰਹੀ ਹੈ। ਤੇ ਮੈਂ ਮੁੰਡਿਆਂ ਨੂੰ ਕਿਹਾ ਵੀ ਜੇ ਤੈਨੂੰ ਕੋਈ ਟਾਈਮ ਹੋਏ ਤੇ ਇਹ ਵੀ ਕਰ ਲਓ ਤੁਸੀਂ। ਅੱਛਾ, ਵਧੀਆ ਠੀਕ ਕਰ ਰਹੇ ਨੇ। ਮੇਰੀ ਤੁਹਾਡੇ ਸਾਰੇ ਅੱਗੇ ਬੇਨਤੀ ਹੈ, ਤੁਸੀਂ ਸਾਰਿਆਂ ਨੇ ਮੈਨੂੰ 5 ਸਾਲ ਦਾ ਸੇਵਾ ਕਰਨ ਦਾ ਮੌਕਾ ਦਿੱਤਾ ਸੀ, ਪਰ ਮੈਂ 1 ਮਿੰਟ ਵੀ ਜ਼ਾਇਆ ਨਹੀਂ ਕੀਤਾ। ਮੇਰੇ ਕੋਲ ਜਿੰਨਾ ਤੁਹਾਡਾ ਕੰਮ ਹੁੰਦਾ ਸੀ, ਮੈਂ ਕਰਨ ਦੀ ਕੋਸ਼ਿਸ਼ ਕਰਦਾ। ਔਰ ਆਪਣੀ ਲਾਈਫ ਦੇ ਵਿੱਚ ਆਦਮੀ ਨੂੰ ਅੱਛੇ ਕਰਮ ਕਰ ਜਾਣਾ ਚਾਹੀਦਾ। ਜ਼ਿੰਦਗੀ ਬਹੁਤ ਛੋਟੀ ਹੈ ਔਰ ਜਿਹੜੇ ਲੋਕੀ ਆਪਣੀ ਲਾਈਫ 'ਚ ਅੱਛਾ ਕੰਮ ਕਰ ਜਾਂਦੇ ਆ, ਹਮੇਸ਼ਾ ਲੋਕੀ ਉਹਨਾਂ ਨੂੰ ਯਾਦ ਰੱਖਦੇ ਆ। ਮੈਂ ਇੱਕ ਗੱਲ ਕਦੇ ਵੀ ਕਰਨ ਤੋਂ ਹੁੰਦਾ, ਤੁਸੀਂ ਮੰਦਿਰ ਵੀ ਜਾਓ, ਗੁਰਦੁਆਰੇ ਵੀ ਜਾਓ, ਚਰਚ ਵੀ, ਜਿੱਥੇ ਤੁਹਾਡੀ ਆਸਥਾ ਹੈ, ਉੱਥੇ ਜ਼ਰੂਰ ਜਾਣਾ ਚਾਹੀਦਾ। ਪਰ ਆਸਥਾ ਤੁਹਾਡੀ ਪਤਾ ਕਦੋਂ ਪੂਰੀ ਹੋਣੀ ਹੈ? ਆਸਥਾ ਉਸ ਵੇਲੇ ਪੂਰੀ ਹੋਣੀ ਹੈ ਜਿਸ ਵੇਲੇ ਤੁਸੀਂ ਆਪਣੇ ਮਾਂ ਪਿਓ ਦੀ ਸੇਵਾ ਕਰੋਗੇ। ਜਿਸ ਵੇਲੇ ਤੁਸੀਂ ਆਪਣੇ ਮਾਂ ਪਿਓ ਦੀ ਸੇਵਾ ਕਰੋਗੇ, ਫਿਰ ਮਾਂ ਵੈਸ਼ਨੋ ਦੀ ਵੀ ਕਿਰਪਾ ਤੁਹਾਡੇ ਤੇ ਹੋਈ ਹੈ, ਫਿਰ ਮਹਾਰਾਜ ਸੰਜੇ ਮੁਨੀ ਦੀ ਵੀ ਕਿਰਪਾ ਤੁਹਾਡੇ ਤੇ ਹੋਈ ਹੈ। ਇਸ ਕਰਕੇ ਮੇਰੀ ਤੁਹਾਡੇ ਅੱਗੇ ਬੇਨਤੀ ਹੈ, ਜ਼ਰੂਰ ਆਪਣੇ ਤੋਂ ਵੱਡਿਆਂ ਦਾ ਮਾਣ ਸਤਿਕਾਰ ਕਰਨਾ, ਗਰੀਬ ਹੋਏ, ਅਮੀਰ ਹੋਏ, ਸਾਰਿਆਂ ਦਾ ਮਾਣ ਸਤਿਕਾਰ ਕਰਨਾ ਚਾਹੀਦਾ। ਔਰ ਫਿਰ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ, ਖਾਸ ਕਰਕੇ ਸਾਡਾ ਸਰਪੰਚ ਮਨੋਰੀ, ਮਨੋਰੀ ਨੂੰ ਵੀ ਲੱਖ ਲੱਖ ਵਧਾਈ ਹੈ। ਔਰ ਸਾਡੇ ਵੱਡੇ ਭਰਾ, ਮੇਰੇ ਮਨ ਚ ਆ ਰਹੀ ਗੱਲ ਤੋਂ ਫਟ, ਕਾਮਰੇਡ ਸਾਹਿਬ, ਇਹ ਵੀ ਥੋੜਾ ਸਵਾਗਤ ਕਰਨਗੇ ਤੁਹਾਡੇ ਸਾਰਿਆਂ ਦਾ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਬੋਲ ਸਾਂਚੇ ਦਰਬਾਰ ਕੀ ਜੈ।